ਐਸੇ ਜਲ ਤੇ ਬੁਦ ਬੁਦਾ ਉਪਜੈ ਬਿਨਸੈ,
ਬੁਧ ਬੁਧਾ ਬਿਨਸੈ ਮੀਤ।
ਜਗ ਰਚਨਾ ਤੈਸੇ ਰਚੀ।
ਤੈਸੇ ਰਚੀ
ਕਹੋ ਨਾਨਕ ਸੁਣ
ਕਹੋ ਨਾਨਕ ਸੁਨ ਮੀਤ।
ਪ੍ਰਾਨੀ ਕਛੋ ਨ ਚੇਤਾਈ, ਮਦ ਮਾਇਆ ਕੈ।
ਨ ਚੇਤਈ ਮਦ ਮਾਇਆ ਕੈ ਅੰਧਾ।
ਕਹੋ ਨਾਨਕ ਬਿਨ ਹਰ ਭਜਨਾ, ਪਰਤ ਤਾਹੇ ਜਮ।
ਹਰ ਭਜਨ ਤਾਹੇ ਜਮ ਪੰਦਾ।
ਜੋ ਸੁਖ ਕੋ ਚਾਹੈ ਸਦਾ, ਸ਼ਰਨ ਰਾਮ ਕੀ।
ਚਾਹੈ ਸਦਾ ਕੀ ਲੇਹ।
ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ
ਰੇ ਮਨਾ ਦੁਰਲਭ ਮਾਨਖ ਦੇਹ।
ਮਾਇਆ ਕਾਰਨ ਧਾਵਹੀ, ਮੂਰਖ ਲੋਕ
ਧਾਵਹੀ ਮੂਰਖ ਲੋਗ ਅਜਾਨਾ।
ਕਹੋ ਨਾਨਕ ਬਿਨ ਹਰ ਭਜਨਾ, ਬਿਰਥਾ ਜਨਮ।
ਹਰ ਭਜਨ ਤਥਾ ਜਨਮ ਸਰਾਨਾ।
ਜੋ ਪ੍ਰਾਨੀ ਨਿਸ ਦਿਨ ਭਜੈ,
ਨਿਸ ਦਿਨ ਭਜੈ
ਰੂਪ ਰਾਮ ਤੇ
ਜਾਨਾ।
ਹਰ ਜਨ ਹਰ ਅੰਤਰ ਨਹੀਂ।
ਤਰ ਨਹੀਂ
ਨਾਨਕ ਸਾਚੀ
ਮਾਨਾ।
ਮਨ ਮਾਇਆ ਮੈਂ ਫਦ ਰਹੇ ਹੋ, ਬਿਸਰਿਓ ਗੋਬਿੰਦ।
ਵਿਸਰਿਓ ਗੋਬਿੰਦ ਨਾਮ।
ਕਹੋ ਨਾਨਕ ਬਿਨ ਹਰ ਭਜਨ,
ਹਰ ਭਜਨ
ਜੀਵਨ ਕੌਨੇ
ਵਣ ਕੌਨੇ ਕਾਮ।
ਪ੍ਰਾਨੀ ਰਾਮ ਨ ਚੇਤਾਏ, ਮਦ ਮਾਇਆ ਕੈ।
ਚੇਤਈ ਮਦ ਮਾਇਆ ਕੈ ਅੰਧਾ।
ਕਹੋ ਨਾਨਕ ਹਰ ਭਜਨ ਬਿਨਾ, ਪਰਤ ਤਾਹੇ ਜਮ।
ਭਜਨ ਬਿਨਾ ਪਰਤ ਤਾਹੇ ਜਮ ਪੰਦਾ।
ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ।
ਸੰਗੀ ਭਏ ਦੁਖ ਮੈਂ ਸੰਗ ਨ ਕੋਏ।
ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ।
ਭਜ ਮਨਾ ਅੰਤ ਸਹਾਈ ਹੋਏ।
ਜਨਮ ਜਨਮ ਪਰਮਤ ਫਿਰਿਓ, ਮਿਟਿਓ ਨ ਜਮ ਕੋ।
ਮਤ ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੈ
ਬਾਸ।
ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ
ਮਾਨ।
ਦੁਰਮਤ ਸਿਉ ਨਾਨਕ ਭਦਿਓ, ਰਾਖ ਲਹੋ ਭਗਵਾਨ।
ਵਾਨ।
ਬਾਲ ਜੁਆਨੀ ਹਰ ਬਿਰਦ ਫਨਾ, ਤੀਨ ਅਵਸਥਾ
ਜਾਨ।
ਕਹੋ ਨਾਨਕ ਹਰ ਭਜਨ ਬਿਨਾ, ਬਿਰਥਾ ਸਭ ਹੀ
ਮਾਨ।
ਕਾਰਣ ਹੋ ਤੋ ਸੋ ਨਾ ਕਿਓ, ਪਰਿਓ ਲੋਭ ਕੈ
ਪੰਦ।
ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ
ਅੰਧ।
ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ
ਮੀਤ।
ਨਾਨਕ ਮੂਰਤ ਚਿੱਤਰ ਜਾਨ, ਛਾਡਤ ਨਾਹਿ ਨ
ਪੀਤ।
ਨਰ ਚਾਹਤ ਕਛ ਔਰ, ਔਰ ਕੇ ਔਰ ਚਿਤਵਤ ਰਹਿਓ ਠਗੌਰ, ਨਾਨਕ ਫਾਂਸੀ ਗਲ ਜਤਨ ਬਹੁਤ ਸੁਖ ਕੇ ਕੇ, ਦੁੱਖ ਕੋ ਕੀਓ ਨਾ
ਪਏ। ਪਰੇ। ਕੋਇ।
ਕਹੋ ਨਾਨਕ ਸੁਨ ਰੇ ਮਨਾ, ਹਰ ਭਾਵ ਸੋ
ਹੋਏ।
ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ
ਰਾਮ।
ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੈ
ਕਾਮ।
ਝੂਠ ਮਾਨ ਕਹਾਂ ਕਰ, ਜਗ ਸੁਪਨੇ ਜਾ
ਜਾਨ।
ਇਨ ਮੈਂ ਕਛ ਤੇਰੋ ਨਾਹੀ, ਨਾਨਕ ਕਹਿਓ
ਬਖਾਨ।
ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ
ਮੀਤ।
ਜੇ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ
ਜੀਤ।
ਜੇ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ
ਜਾਨ।
ਤੇ ਨਰ ਹਰਿ ਅੰਤਰ ਨਹੀਂ। ਨਾਨਕ ਸਾਚੇ
ਮਾਨ।
ਏਕ ਭਗਤ ਭਗਵਾਨ, ਜੇ ਪ੍ਰਾਨੀ ਕੈ ਨਾਹਿ ਜੈਸੇ ਸੋ ਘਰ ਸੁਆਨ।
ਮਨ।
ਨਾਨਕ ਮਾਨੋ ਤਾਹਿ ਸੁਆਮੀ ਕੋ ਗ੍ਰਹਿ ਜਾ ਸਦਾ, ਸਵਾਨ ਤਜਤ ਨਹੀਂ ਨਾਨਕ ਏ ਬਿਧ ਹਰ ਭਜੋ, ਇਕ ਮਨ ਹੋਏ ਇਕ ਤੀਰਥ ਬਰਤ ਹਰ ਦਾਨ ਕਰ, ਮਨ ਮੈਂ ਧਰੈ
ਤਨ। ਨਿਤ। ਚਿਤ। ਗੁਮਾਨ।
ਨਾਨਕ ਨੇਹ ਭਲ ਜਾਤ ਤੇ, ਜਾਂ ਕੰਚਰੈਸ਼ਾ
ਨਾਨ।
ਸਿਰ ਕੰਪਿਓ ਪਗ ਡਗ ਮਾਗੇ, ਨੈਣ ਜੋਤ ਤੇ
ਹੀਨ।
ਕਹੋ ਨਾਨਕ ਇਹ ਬਿਧ ਪਾਈ, ਤਉ ਨਹਰ ਰਸ
ਲੀਨ।
ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ
ਨਾਹੇ।
ਨਾਨਕ ਥਿਰ ਹਰ ਭਗਤ ਹੈ, ਤੇ ਰਾਖੋ ਮਨ
ਮਾਹੇ।
ਜਗ ਰਚਨਾ ਸਭ ਝੂਠ ਹੈ, ਜਾਣਨ ਹੋਰੇ
ਮੀਤ।
ਕਹਿ ਨਾਨਕ ਥਿਰ ਨਾ ਰਹੈ, ਜਾਂ ਬਾਲੂ ਕੇ
ਭੀਤ।
ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰ
ਵਾਰ।
ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਾਂ
ਸੰਸਾਰ।
ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ
ਹੋਏ।
ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ
ਕੋਏ।
ਜੋ ਉਪਜੋ ਸੋ ਬਿਨਸੈ, ਪਰੋ ਆਜ ਕੈ
ਕਾਲ।
ਨਾਨਕ ਹਰ ਗੁਣ ਗਾਇ ਲੈ, ਛਾਡ ਸਗਲ ਜੰਜਾਲ।
ਸਗਲ ਜੰਜਾਲ। ਦੋਹਰਾ।
ਬਲ ਛੁਟ ਗੋ ਬੰਧਨ ਪਰੇ, ਕਛੁ ਨ ਹੋਤਇ।
ਤਨ ਕਛੂ ਨ ਹੋਤ ਉਪਾਏ।
ਕਹੋ ਨਾਨਕ ਅਬ ਓਟ ਹਰ, ਗਜ ਜਾਹੋ
ਗਜ ਜੋ ਸਹਾਏ।
ਬਲ ਹੋਵਾ ਬੰਧਨ ਛੋਟ,
ਤਨ ਛੁਟੇ ਸਭ ਕਿਛ ਪਾਏ।
ਸਭ ਕਿਛ ਹੋਤਇ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ।
ਤੁਮਾਰੇ ਹਾਥ ਹੋਤ ਸਹਾਏ।
ਸੰਗ ਸਖਾ ਸਭ ਤਜ ਗਏ, ਕਹੋ ਨ ਨਿਭਿਓ।
ਸਭ ਤਜ ਕੋ ਨ ਨਿਭਿਓ ਸਾਥ।
ਕਹੋ ਨਾਨਕ ਏ ਬਿਪਤ ਮੈਂ, ਟੇਕ ਏਕ ਰਗ
ਏਕ ਏਕ ਰਘੁਨਾਥ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਕੋ।
ਸਾਧੂ ਰਹਿਓ ਗੁਰ ਗੋਬਿੰਦ।
ਕਹੋ ਨਾਨਕ ਏ ਜਗਤ ਮੈਂ, ਕਿਨ ਜਪਿਓ ਗੁਰ
ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ।
ਉਰ ਮੈਂ ਕੈ ਸਮ ਨਹੀਂ ਕੋਏ।
ਜਿਸ ਮੋਰਤ ਸੰਕਟ ਮਿਟੈ, ਦਰਸ਼ ਤੁਹਾਰੋ।
ਦਰਸ਼ ਤੁਹਾਰੋ ਹੋਏ।
ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ।
ਉਰ ਮੈਂ ਜਾ ਕੈ ਸਮ ਨਹੀਂ ਕੋਏ।
ਜਿਸ ਮੋਰਤ ਸੰਕਟ ਮਿਟੈ, ਦਰਸ਼ ਤੁਹਾਰੋ।
ਤੁਹਾਰੋ ਹੋਏ।
ਮੁੰਦਾਵਣੀ ਮਹੱਲਾ ਥਾਲ ਵਿੱਚ ਤਿੰਨ ਵਸਤੂ ਪਾਇਓ, ਸਤ ਸੰਤੋਖ ਵਿ
ਪੰਜਵਾ। ਤਿਨ ਵਸਤੂ ਸਤ ਸੰਤੋਖ ਵਿਚਾਰੋ।
ਅਮਰਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਯ।
ਮਠ ਕਾ ਸਭ ਸੇ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ।
ਜੇ ਕੋ ਪੁੰਚ ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੇ ਨਹਿ ਜਾਏ, ਨਿਤ ਨਿਤ ਰਖਿਓ ਰ
ਵਸਤ ਜੀ ਨਿਤ ਨਿਤ ਰਖ ਤਾਰੋ।
ਤਮ ਸੰਸਾਰ ਚਰਨ ਲਗ ਤਾਰਿਆ, ਸਭ ਨਾਨਕ ਬ੍ਰਹਮ
ਚਰਨ ਲਗ ਸਭ ਨਾਨਕ ਬ੍ਰਹਮ ਪਸਾਰੋ।
ਸਾਲੋਕ ਮਹੱਲਾ।
ਪੰਜਵਾ।
ਤੇਰਾ ਕੀਤਾ ਜਾਤੋ ਨਾਹੀ। ਮੈਨੋ ਜੋਗ
ਕਿਤੋਈ।
ਮੈਂ ਨਿਰਗੁਣ ਆਰੇ ਕੋ ਗੁਣ ਨਾਹੀ। ਆਪੇ ਤਰਸ
ਪਇਓਈ।
ਤਰਸ ਪਿਆ ਮਿਹਰਾਮਤ ਹੋਏ। ਸਤਿਗੁਰ ਸਾਜਣ ਨਾਨਕ ਨਾਮ ਮਿਲੈ ਤਾਂ ਜੀਵਾ।
ਮਿਲਿਆ।
ਤਨ ਮਨ ਥੀਵੈ ਇਕ ਓੰਕਾਰ ਸਤਿਗੁਰ ਪ੍ਰਸਾਦ।
ਹਰਿਆ।
ਰਾਗ ਰਾਗ ਏਕ ਸੰਗ ਪੰਜ ਬਰੰਗਣਾ।
ਮਾਲਾ।
ਸੰਗ ਅਲਾਪੈ ਆਠ
ਨੰਦਨਾ।
ਪ੍ਰਥਮ ਰਾਗ ਪੈਰੋ ਵੈ ਕਰਏ। ਪੰਜ ਰਾਗਨੀ
ਸੰਗ ਉਚਰੇ।
ਪ੍ਰਥਮ ਭੈਰਵੀ ਬਿਲਾਵਲੇ। ਪੁੰਨਿਆ ਕੀ ਗਾਵੈ ਪੁਨਾ ਅਸਲੇਖੀ ਕੀ ਭਾਈ ਬਾਰੇ।
ਬੰਗਲੇ।
ਏ ਭੈਰੋ ਕੀ ਪੰਜ
ਨਾਰੇ।
ਪੰਚਮ ਹਰ ਕਦ ਸਾਖ ਸੁਣਾਵੈ। ਬੰਗਲ ਮਦ ਮਾਤਵ
ਗਾਵੈ।
ਗਲਤ ਬਿਲਾਵਲ ਗਾਵੈ। ਆਪਣੇ ਆਪਣੇ
ਪਾਤ।
ਆਠ ਪੁੱਤਰ ਭੈਰਵ ਕੇ ਗਾਵੈ ਗਾਇਨ ਦੁਤੀਆ ਮਾਲ ਕਉ ਸਕ ਆਲਾਪੈ।
ਪਾਤਰ।
ਸੰਗ ਰਾਗਨੀ ਪੰਜ
ਥਾਪੈ।
ਕਾੜ ਕਰੇ ਅਰ ਦੇਵ ਗੰਧਾਰੇ। ਗਾਂਧਾਰੇ ਸੇ ਹੋਤੇ
ਉਚਾਰੇ।
ਧਨਾਸਰੀ ਪੰਜੋ ਗਾਏ। ਮਾਲ ਰਾਗ ਕਉ ਸਕ ਸੰਗ
ਲਾਏ।
ਮਾਰੋ ਮਸਤ ਅੰਗ ਮੇਵਾਰਾ। ਪਰ ਬਲ ਚੰਡ ਕਉ ਸਕਿਓ
ਵਾਰਾ।
ਕਉ ਖੜਿਓ ਭਉ ਨਦ ਗਾਏ। ਆਟ ਮਾਲ ਕਉ ਸਕ ਸੰਗ
ਲਾਏ।
ਕੋਨੇ ਆਇਓ ਹੰਡੋਲਾ। ਪੰਜ ਨਾਰ ਸੰਗ ਆਸ਼ਟ ਉਠੈ ਤਾਂ ਕਲੋਲ ਗਾਇਨ ਤਾਰਮ
ਸੁਤ। ਤਾਰ ਮਿਲਾਵਹੇ।
ਤੇ ਲੰਗੀ ਦੇਵ ਕਰ ਆਏ ਵਾਸੰਦੇ ਸੰਦੋ ਰਸ
ਸੁਹਾਏ।
ਸਾਰਾ ਸਾਹਿਰੀ ਲੈ ਪਾਰ ਜਾ ਸੰਗ ਲਾਏ ਪੰਚ
ਆਰਜਾ।
ਸੁਰਮਾਨੰਦ ਬਾਸ ਕਰ ਆਏ ਚੰਦਰ ਬਿੰਬ ਮੰਗਲਣ
ਸੁਹਾਏ।
ਸਾਰਾ ਸਬਾਨ ਆਉ ਆਏ ਬਿਨੋਦਾ ਗਾਵੈ ਸਰਸ ਬਸੰਤ
ਕਮੋਦਾ।
ਆਇ ਟਪੋ ਤੋਰ ਮੈਂ ਕਹੇ ਸਵਾਰੇ ਪੁੰਨ ਆਏ ਦੀਪਕ ਕੇ
ਬਾਰੇ।
ਕਾਛੇਲੀ ਪਟ ਮੰਜਰੇ ਟੋਡੇ ਕਾਰੀ ਕਰਨਾਟੇ ਧਰੇ ਗਵਰੇ ਗਾਵੈ ਆਸਾ ਤੇ ਪਾਛੈ ਸਿੰਧਵੀ ਆਲਾਪੇ ਸਿਰੇ ਰਾਗ ਸਿਆ ਪੰਚਾ
ਸਾਵਰੇ। ਥਾਪੇ।
ਸਾਲੋ ਸਾਰਗ ਸਾਗਰਾ ਔਰ ਗਾਂਡ
ਗੰਭੀਰਾ।
ਆਟ ਪੁੱਤਰ ਸ੍ਰੀ ਰਾਗ ਕੇ ਗੰਡ ਕੰਬਾ
ਮੇਰਾ।
ਆਟਮ ਮੇਘ ਰਾਗ ਵੈ ਗਾਵੈ ਪੰਜ ਸੰਗ ਬਰਾਂਗਣ
ਲਾਵੈ।
ਸੋਰਠ ਗਾਂਡ ਮਲਾਰੇ ਤੁਨੇ ਪੁੰਨ ਗਾਵੈ ਆਸਾ
ਗੁਣ ਗੁਨੇ।
ਓਜ ਸੁਰ ਸੋ ਪੁਨ ਕੇ ਨੇ ਮੇਘ ਰਾਗ ਸਾ ਪੰਚ
ਚੀਨੇ।
ਪੈਰਾ ਧਰ ਗਜ ਧਰ ਕੇ ਦਾਰਾ ਜਬਲ ਧਰ ਨਟਿਓ ਜਲ
ਤਾਰਾ।
ਪੁਨ ਗਾਵੈ ਸ਼ੰਕਰ ਸ਼ਾਮਾ ਮੇਘ ਰਾਗ ਪੁੱਤਰਨ ਕੇ
ਨਾਮਾ।
ਪਲਟ ਰਾਗ ਉਨ ਗਾਏ ਸੰਗ ਰਾਗਣੇ ਤੇ
ਤੇਸ।
ਸਭ ਪੁੱਤਰ ਰਾਗਨ ਕੇ ਅਠਾਰਾਂ ਦਸ
ਬੇਸ।
ਪਲਟ ਰਾਗ ਉਨ ਗਾਏ ਸੰਗ ਰਾਗਣੀ
ਤੀਸ।
ਸਭਾ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸ।
ਦਸ
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨਾ ਕਿਹਾ ਚ। ਹੁਕਮ ਲਿਖ ਦੁਖ ਸੁਖ ਪਾਹੀਐ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ। ਗਾਵੇ ਕੋ ਤਾਣ ਹੋਵੇ ਕੇ ਗਾਵੇ ਕੋ ਜੀ ਲੈ ਫਿਰ ਦੇਹ। ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਜ਼ਰ ਹਦੂਰ। ਕਥਨਾ ਕਥੀ ਨ ਆਵੇ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦਾ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸੈ ਵੇ ਪਰਵਾਹੋ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਦ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਦ ਸੁਨ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖਿਐ ਭਾਉ ਦੁਖ ਪਰਹਰਿ ਸੁਖ ਘਰ ਲਹਿ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰੀ।
ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥ ਨਾ ਜਾਈ, ਗੁਰਾ ਇਕ ਦੇ ਬੁਝਾਈ। ਲੈ ਲਈ ਮਤ।